ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸੋਜ ਦੀ ਸਮੱਸਿਆ ਨੂੰ ਦੂਰ ਕਰਨ ਦਾ ਬਹੁਤ ਹੀ ਚਮਤਕਾਰੀ ਨੁਸਖਾ ਦੱਸਾਂਗੇ। ਦੋਸਤੋ, ਸਰੀਰ ਦੇ ਜਿਸ ਹਿੱਸੇ ਤੇ ਸੋਜ ਹੁੰਦੀ ਹੈ, ਉਹ ਥਾਂ ਫੁੱਲ ਜਾਂਦੀ ਹੈ ਜਾਂ ਉੱਪਰ ਨੂੰ ਉੱਠ ਜਾਂਦੀ ਹੈ। ਉਸ ਥਾਂ ਨੂੰ ਦਬਾਉਣ ਤੇ ਉਸ ਥਾਂ ਤੇ ਬਹੁਤ ਹੀ ਜ਼ਿਆਦਾ ਦਰਦ ਹੁੰਦਾ ਹੈ। ਸੋਜ ਦੀ ਸਮੱਸਿਆ ਹੋਣ ਤੇ ਅਲਰਜੀ, ਬੁਖਾਰ, ਕਮਜ਼ੋਰੀ, ਚਮੜੀ ਰੁੱਖੀ ਰੁੱਖੀ ਮਹਿਸੂਸ ਹੁੰਦੀ ਹੈ। ਸੋਜ ਆਪਣੇ ਆਪ ਵਿੱਚ ਕੋਈ ਬਿਮਾਰੀ ਨਹੀਂ ਹੁੰਦੀ। ਸੋਜ ਕਿਸੇ ਹੋਰ ਬਿਮਾਰੀ ਦੇ ਕਾਰਨ ਹੋ ਸਕਦੀ ਹੈ। ਦਿਲ ਦੀ ਬਿਮਾਰੀ ਦੇ ਕਾਰਨ ਹੋਣ ਵਾਲੀ ਸੋਜ ਹੱਥਾਂ ਪੈਰਾਂ ਤੇ ਹੁੰਦੀ ਹੈ। ਗੁਰਦਿਆਂ ਦੀ ਬਿਮਾਰੀ ਦੇ ਕਾਰਨ ਸੋਜ ਪਹਿਲਾਂ ਚਿਹਰੇ ਤੇ ਹੁੰਦੀ ਹੈ। ਦੋਸਤੋ, ਹੋਰ ਕਿਸੇ ਵੀ ਬਿਮਾਰੀ ਦੇ ਕਾਰਨ ਕਰਕੇ ਸੋਜ ਹੋ ਸਕਦੀ ਹੈ। ਜੇਕਰ ਅਸੀਂ ਉਸ ਬਿਮਾਰੀ ਦਾ ਇਲਾਜ ਕਰ ਲੈਂਦੇ ਹਾਂ ਤਾਂ ਸੋਜ ਵੀ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ। ਕਾਰਨ ਦਾ ਪਤਾ ਲਗਾ ਕੇ ਸਾਨੂੰ ਬਿਮਾਰੀ ਦਾ ਇਲਾਜ ਕਰ ਲੈਣਾ ਚਾਹੀਦਾ ਹੈ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸੋਜ ਦੀ ਸਮੱਸਿਆ ਨੂੰ ਦੂਰ ਕਰਨ ਲਈ ਘਰੇਲੂ ਨੁਸਖਾ ਦੱਸਾਂਗੇ। ਸਰੀਰ ਦੇ ਕਿਸੇ ਹਿੱਸੇ ਤੇ ਵੀ ਸੋਜ ਹੋਵੇ, ਇਸ ਨੁਸਖੇ ਦੇ ਇਸਤੇਮਾਲ ਤੋਂ ਬਾਅਦ ਸੋਜ ਦੂਰ ਹੋ ਜਾਵੇਗੀ। ਸੱਟ ਲੱਗਣ ਦੇ ਕਾਰਨ ਜੇਕਰ ਸੋਜ ਆ ਜਾਵੇ ਤਾਂ ਉਹ ਵੀ ਇਸ ਨੁਸਖੇ ਦੇ ਇਸਤੇਮਾਲ ਤੋਂ ਬਾਅਦ ਦੂਰ ਹੋ ਜਾਵੇਗੀ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਅੱਜ ਦੇ ਇਸ ਨੁਸਖੇ ਬਾਰੇ। ਦੋਸਤੋ, ਸਭ ਤੋਂ ਪਹਿਲੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਜੀਰਾ, ਤੇ ਦੂਸਰੀ ਚੀਜ਼ ਜੋ ਤੁਸੀਂ ਲੈਣੀ ਹੈ, ਉਹ ਹੈ ਧਾਗੇ ਵਾਲੀ ਮਿਸ਼ਰੀ। ਦੋਸਤੋ, ਹੁਣ ਤੁਸੀਂ ਕੀ ਕਰਨਾ ਹੈ, ਇੱਕ ਚਮਚ ਜੀਰਾ ਤੇ ਇੱਕ ਚਮਚ ਧਾਗੇ ਵਾਲੀ ਮਿਸ਼ਰੀ ਦੋਨਾਂ ਨੂੰ ਲੈ ਕੇ ਬਾਰੀਕ ਪੀਸ ਲੈਣਾ ਹੈ। ਦੋਨਾਂ ਚੀਜ਼ਾਂ ਨੂੰ ਬਾਰੀਕ ਪੀਸਣ ਤੋਂ ਬਾਅਦ ਸਾਡਾ ਅੱਜ ਦਾ ਦੇਸੀ ਨੁਸਖਾ ਬਣ ਕੇ ਤਿਆਰ ਹੋ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਨੂੰ ਇਸਤੇਮਾਲ ਕਿਵੇਂ ਕਰਨਾ ਹੈ। ਦੋਸਤੋ, ਤੁਸੀਂ ਰੋਜ਼ਾਨਾ ਦਿਨ ਵਿੱਚ ਤਿੰਨ ਵਾਰ ਇਸ ਨੁਸਖੇ ਦਾ ਸੇਵਨ ਕਰਨਾ ਹੈ। ਇਸ ਨੁਸਖੇ ਦੇ ਲਗਾਤਾਰ ਇਸਤੇਮਾਲ ਤੋਂ ਬਾਅਦ ਹਰ ਪ੍ਰਕਾਰ ਦੀ ਸੋਜ ਦੀ ਸਮੱਸਿਆ ਦੂਰ ਹੋ ਜਾਵੇਗੀ। ਇਸ ਨੁਸਖੇ ਦੇ ਇਸਤੇਮਾਲ ਦੇ ਨਾਲ ਨਾਲ ਤੁਸੀਂ ਕੀ ਕਰਨਾ ਹੈ, ਸੋਜ ਵਾਲੀ ਜਗ੍ਹਾ ਤੇ ਟਕੋਰ ਕਰਨੀ ਹੈ। ਦੋਸਤੋ, ਤੁਸੀਂ ਠੰਡੇ ਤੇ ਗਰਮ ਦੋਨਾਂ ਤਰੀਕਿਆਂ ਨਾਲ ਸੋਜ ਉੱਪਰ ਸੇਕ ਦੇਣਾ ਹੈ। ਤੁਸੀਂ ਕੀ ਕਰਨਾ ਹੈ, ਪਹਿਲਾਂ ਇੱਕ ਮਿੰਟ ਗਰਮ ਪਾਣੀ ਨਾਲ ਸੇਕ ਦੇਣਾ ਹੈ, ਫਿਰ ਇੱਕ ਮਿੰਟ ਠੰਡੇ ਪਾਣੀ ਨਾਲ ਸੇਕ ਦੇਣਾ ਹੈ। ਕਿਸੇ ਵੀ ਤਰ੍ਹਾਂ ਦੀ ਸੋਜ ਹੋਵੇ, ਬਹੁਤ ਹੀ ਜਲਦੀ ਠੀਕ ਹੋ ਜਾਵੇਗੀ। ਇਹ ਨੁਸਖਾ ਹਰ ਪ੍ਰਕਾਰ ਦੀ ਸੋਜ ਦੀ ਸਮੱਸਿਆ ਨੂੰ ਦੂਰ ਕਰਨ ਲਈ ਬਹੁਤ ਹੀ ਚਮਤਕਾਰੀ ਸਾਬਤ ਹੁੰਦਾ ਹੈ। ਤੁਸੀਂ ਸਾਡੇ ਦੱਸੇ ਹੋਏ ਨੁਸਖੇ ਤੇ ਸੇਕ ਦੇ ਤਰੀਕੇ ਨੂੰ ਘਰ ਵਿੱਚ ਜ਼ਰੂਰ ਇਸਤੇਮਾਲ ਕਰੋ, ਤੁਹਾਨੂੰ ਤੁਰੰਤ ਆਰਾਮ ਮਿਲੇਗਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।